ਸਰਕਾਰ ਤੇ ਐਸਜੀਪੀਸੀ ਦਾ ਟਕਰਾਵ ਤੇ ਲਗਾਤਾਰ ਅੱਗੇ ਵਧ ਰਿਹਾ। ਦੂਜੇ ਪਾਸੇ 15 ਜਨਵਰੀ ਨੂੰ ਜਿਸ ਤਰੀਕੇ ਨਾਲ ਹੁਣੇ ਤੱਕ ਤੇ ਇਹੀ ਖਬਰ ਹੈਗੀ ਹੈ ਕਿ ਮੁੱਖ ਮੰਤਰੀ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਣਗੇ। ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਕੱਲ੍ਹ ਹੋਰ ਜਿਹੜੀ ਨਵੀਂ ਡਿਵੈਲਪਮੈਂਟ ਹੋਈ ਹੈ, ਉਹ ਇਹ ਵੇ ਕਿ ਜਿਹੜੇ ਮੁਲਾਜ਼ਮ ਜਿਹੜੇ ਐਸਆਈਟੀ ਦੀ ਐਫਆਈਆਰ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੇ ਆਪਣੀ ਜ਼ਮਾਨਤ ਵਾਸਤੇ ਅਪਲਾਈ ਕੀਤਾ ਸੀਗਾ ਤੇ ਉਸ ਮੁੱਦੇ ਦੇ ਉੱਤੇ ਸੁਣਵਾਈ ਫਿਲਹਾਲ 21 ਜਨਵਰੀ ਵਾਸਤੇ ਟਾਲ ਦਿੱਤੀ ਗਈ ਹੈ ਤੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਦੂਜੇ ਪਾਸੇ ਜਿਹੜੇ ਸਤਿੰਦਰ ਸਿੰਘ ਕੋਹਲੀ, ਜਿਨ੍ਹਾਂ ਨੂੰ ਐਸਆਈਟੀ ਨੇ ਅਰੈਸਟ ਕੀਤਾ ਹੋਇਆ ਹੈ, ਉਹਨਾਂ ਨੂੰ ਲੈ ਕੇ ਲੁਧਿਆਣੇ ਦੇ ਇੱਕ ਸੀਏ ਅਸ਼ਵਨੀ ਕੁਮਾਰ, ਉਹਨਾਂ ਦੇ ਦਫ਼ਤਰ ਦੇ ਵਿੱਚ ਕੱਲ੍ਹ ਛਾਪਾ ਮਾਰਿਆ। ਵੈਸੇ ਅਸ਼ਵਨੀ ਕੁਮਾਰ ਉੱਥੇ ਮੌਜੂਦ ਨਹੀਂ ਸੀ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ, ਉਹਨਾਂ ਦੇ ਪੁੱਤਰ ਦੀ ਹਾਜ਼ਰੀ ਦੇ ਵਿੱਚ ਇਹ ਤਲਾਸ਼ੀ ਲਈ ਗਈ। ਬਹੁਤ ਸਾਰੇ ਡਾਕੂਮੈਂਟਸ, ਕੰਪਿਊਟਰ, ਲੈਪਟਾਪ, ਕਾਫੀ ਕੁਝ ਚੀਜ਼ਾਂ ਉੱਥੋਂ ਰਿਕਵਰ ਕੀਤੀ ਗਈਆਂ। ਹੁਣ ਇਸ ਰੇਡ ਦਾ ਸਿੱਟਾ ਕੀ ਨਿਕਲਿਆ, ਇਹ ਤੇ ਬਾਅਦ ਚੋਂ ਪਤਾ ਲੱਗੇਗਾ, ਪਰ ਅੱਜ ਕਮਲਦੀਪ ਸਿੰਘ ਬਰਾੜ, ਜਿਹੜੇ ਇੰਡੀਅਨ ਐਕਸਪ੍ਰੈਸ ਦੇ ਸੀਨੀਅਰ ਰਿਪੋਰਟਰ ਹੈਗੇ ਨੇ, ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਦੇ ਬਾਰੇ 'ਚ ਕੁਝ ਖੁਲਾਸੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਸਤਿੰਦਰ ਸਿੰਘ ਕੋਹਲੀ ਹੈ, ਇਹਨਾਂ ਨੂੰ ਗੁਰਬਾਣੀ ਪ੍ਰਸਾਰਣ ਜਿਹੜਾ ਪੀਟੀਸੀ ਨੂੰ ਇੱਕ ਰਾਈਟ ਮਿਲਿਆ ਹੋਇਆ ਸੀਗਾ, ਉਹਦਾ ਡਿਸਟ੍ਰੀਬਿਊਸ਼ਨ ਦਾ, ਕੈਨੇਡਾ ਦਾ ਡਿਸਟ੍ਰੀਬਿਊਸ਼ਨ ਦਾ ਰਾਈਟ ਉਹ ਸਤਿੰਦਰ ਸਿੰਘ ਕੋਹਲੀ ਨੂੰ ਮਿਲਿਆ ਹੋਇਆ ਸੀ। ਜਦ ਇਸ ਗੱਲ ਦੀ ਕਨਫਰਮੇਸ਼ਨ ਕਮਲਦੀਪ ਸਿੰਘ ਬਰਾੜ ਦੀ ਰਿਪੋਰਟ ਦੇ ਹਿਸਾਬ ਨਾਲ ਪੀਟੀਸੀ ਦੇ ਅਫੀਸ਼ੀਅਲਸ ਨਾਲ ਲਿੱਤੀ ਗਈ ਤੇ ਕਿਸੇ ਨੇ ਵੀ ਇਸ ਗੱਲ ਦੀ ਜਾਣਕਾਰੀ ਨਾ ਹੋਣ ਦਾ ਦਾਅਵਾ ਕੀਤਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਸਤਿੰਦਰ ਸਿੰਘ ਕੋਹਲੀ ਉਹਨਾਂ ਨੂੰ ਇੱਦਾਂ ਦੇ ਕੋਈ ਰਾਈਟਸ ਦਿੱਤੇ ਗਏ ਨੇ। ਹਰਪ੍ਰੀਤ ਸਿੰਘ ਤੋਂ ਲੈ ਕੇ ਹਰਪ੍ਰੀਤ ਸਿੰਘ ਸਾਹਨੀ ਜਿਹੜੇ ਸੀਈਓ ਹੈ, ਉਸ ਤੋਂ ਇਲਾਵਾ ਨਰਿੰਦਰਪਾਲ ਸਿੰਘ ਜਿਹੜੇ ਐਕਸਟਰਨਲ ਮਾਮਲੇ ਦੇਖਦੇ ਨੇ ਪੀਟੀਸੀ ਦੇ ਜਾਂ ਓਵਰਸੀਜ਼ ਮਾਮਲੇ ਦੇਖਦੇ ਨੇ, ਕਿਸੇ ਨੇ ਵੀ ਇਸ ਗੱਲ ਦੀ ਇੱਕ ਤਰੀਕੇ ਨਾਲ ਪੁਸ਼ਟੀ ਨਹੀਂ ਕੀਤੀ ਕਿ ਇੱਦਾਂ ਦੇ ਅਧਿਕਾਰ ਸਤਿੰਦਰ ਸਿੰਘ ਕੋਹਲੀ ਨੂੰ ਦਿੱਤੇ ਗਏ ਨੇ। ਇਸ ਰਿਪੋਰਟ ਦੇ ਵਿੱਚ ਵੀ ਇਹ ਵੀ ਜ਼ਿਕਰ ਹੈ ਕਿ ਜਦ ਅਵਤਾਰ ਸਿੰਘ ਮੱਕੜ ਉਹਨਾਂ ਐਸਜੀਪੀਸੀ ਦੇ ਪ੍ਰਧਾਨ ਹੁੰਦੇ ਸੀ ਤੇ ਉਹਨਾਂ ਨੇ ਸਤਿੰਦਰ ਸਿੰਘ ਕੋਹਲੀ ਨੂੰ ਸਸਪੈਂਡ ਕਰਨ ਦਾ, ਕੱਢਣ ਦਾ ਫੈਸਲਾ ਕੀਤਾ ਸੀ, ਪਰ ਉਸ ਤੋਂ ਅਗਲੇ ਦਿਨ ਹੀ ਉਹਨਾਂ ਨੂੰ ਰੀਇਨਸਟੇਟ ਕਰ ਦਿੱਤਾ ਗਿਆ ਸੀ। ਔਰ ਸਾਰੇ ਜਾਣਦੇ ਨੇ ਕਿ ਵੀ ਕਿਉਂ ਉਹਨਾਂ ਨੂੰ ਰੀਇਨਸਟੇਟ ਕਰ ਦਿੱਤਾ ਗਿਆ ਸੀ। 75% ਦਾ ਜਿਹੜਾ ਦਾਅਵਾ ਸੀਗਾ ਕਿ 75% ਦੀ ਰਿਕਵਰੀ ਕੀਤੀ ਜਾਏ ਇਹਨਾਂ ਤੋਂ, ਉਹ ਆਰਡਰ ਵੀ ਅਕਾਲ ਤਖਤ ਦੇ ਕਦੀ ਵੀ ਇੰਪਲੀਮੈਂਟ ਨਹੀਂ ਹੋਏ। ਔਰ ਇੱਥੇ ਤੱਕ ਵੀ ਇਸ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਸਤਿੰਦਰ ਸਿੰਘ ਕੋਹਲੀ ਦੇ, ਯਾਨੀ ਉਸ ਵਕਤ ਦੇ ਸਕੱਤਰ ਹੁੰਦੇ ਸੀਗੇ, ਉਹ ਇੱਕ ਤਰੀਕੇ ਨਾਲ ਸਤਿੰਦਰ ਸਿੰਘ ਕੋਹਲੀ ਉਹਨਾਂ ਦੇ ਮੁਲਾਜ਼ਮ ਦੀ ਤਰ੍ਹਾਂ ਕੰਮ ਕਰਦੇ ਸੀ। ਔਰ ਸਰਕਾਰ ਦੀ ਤਰਫੋਂ ਵੀ ਇੱਕ ਇਸ ਰਿਪੋਰਟ ਦੇ ਵਿੱਚ ਵੀ ਨਸ਼ਰ ਹੈਗਾ ਕਿ ਹਰਪ੍ਰੀਤ ਸਿੰਘ ਸੀਏ ਉਹਨਾਂ ਨੂੰ ਸਰਕਾਰ ਨੇ ਅਪੁਆਇੰਟ ਕੀਤਾ ਸੀ, ਜਿਨ੍ਹਾਂ ਨੇ ਐਕਸਟਰਨਲ ਆਡਿਟ ਵਾਸਤੇ ਬਾਰ-ਬਾਰ ਐਪਲੀਕੇਸ਼ਨ ਦਿੱਤੀ, ਇੱਕ ਰਿਕੁਐਸਟ ਕੀਤੀ ਕਿ ਵੀ ਐਕਸਟਰਨਲ ਆਡਿਟ ਕੀਤਾ ਜਾਣਾ ਚਾਹੀਦਾ ਐਸਜੀਪੀਸੀ ਦਾ। ਔਰ ਫਿਰ ਦੁਬਾਰਾ ਅਸੀਂ ਇਸ ਗੱਲ ਨੂੰ ਦੱਸ ਦਈਏ, ਇਸ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਹੋਇਆ ਹੈ ਕਿ ਨਾ ਤੇ ਸਤਿੰਦਰ ਸਿੰਘ ਕੋਹਲੀ, ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਸੀਗੀ ਕਿ ਇੰਟਰਨਲ ਆਡਿਟ ਐਸਜੀਪੀਸੀ ਦੇ ਖਾਤਿਆਂ ਦਾ, ਖਾਸ ਕਰਕੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਜਿਹੜੀ ਐਂਟਰੀਆਂ ਹੋਈ, ਜਿਹੜੀ ਐਂਟਰੀਆਂ ਨਹੀਂ ਹੋਈ, ਉਹਦੇ ਉੱਤੇ ਕਦੀ ਨਾ ਤੇ ਇੰਟਰਨਲ ਆਡਿਟ ਕੀਤਾ ਔਰ ਨਾ ਹੀ ਉਹਨਾਂ ਨੇ ਐਕਸਟਰਨਲ ਆਡਿਟ ਹੋਣ ਦਿੱਤਾ। ਇਹ ਬੜੇ ਗੰਭੀਰ ਇਲਜ਼ਾਮ ਹੈਗੇ ਨੇ। ਉਹਨਾਂ ਸਾਰੇ ਇਲਜ਼ਾਮਾਂ ਦੇ ਰਾਹੀਂ ਐਸਆਈਟੀ ਆਪਣੀ ਇਨਵੈਸਟੀਗੇਸ਼ਨ ਦੇ ਵਾਸਤੇ ਦੇ ਨਾਲ ਅੱਗੇ ਵਧ ਰਹੀ ਹੈ। ਔਰ 5 ਦਿਨ ਦਾ ਜਿਹੜਾ ਰਿਮਾਂਡ ਇਹਨਾਂ ਦਾ ਐਕਸਟੈਂਡ ਹੋਇਆ ਸੀ, ਉਸ ਰਿਮਾਂਡ ਦੇ ਦੌਰਾਨ ਹੀ ਅਸ਼ਵਨੀ ਕੁਮਾਰ ਜਿਹੜੇ ਲੁਧਿਆਣਾ ਦੇ ਸੀਏ ਦੇ ਘਰ ਰੇਡ ਪੈਣਾ, ਆਫਿਸ ਦੇ ਵਿੱਚ ਰੇਡ ਮਾਰਨਾ, ਉਹ ਆਪਣੇ ਆਪ ਵਿੱਚ ਕਿਸੇ ਨਾ ਕਿਸੇ ਜਗ੍ਹਾ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਵਧਦੀ ਹੋਈ ਦੇਖਿਆ ਜਾ ਰਿਹਾ ਹੈ।